ਹਾਂਜੀ, ਸਤਿ ਸ਼੍ਰੀ ਅਕਾਲ। Sohi Property ਚੈਨਲ ਤੇ ਆਏ ਸਾਰੇ ਹੀ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਫੇਰ ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਜ਼ਮੀਨ ਦੀ ਢੇਰੀ ਲੈ ਕੇ। ਜੋ ਅੱਜ ਅਸੀਂ ਤੁਹਾਨੂੰ ਜ਼ਮੀਨ ਦਿਖਾਉਣ ਲੱਗੇ ਹਾਂ ਜੀ, ਇੱਥੇ ਆਪਣੇ ਕੋਲੇ ਦਸ ਕਿੱਲੇ ਜ਼ਮੀਨ ਵਿਕਾਊ ਆਈ ਹੈ ਜੀ। ਇੱਥੇ ਆਪਣੇ ਕੋਲੇ ਛੋਟੀ ਮਿਣਤੀ ਤੇ ਦਸ ਕਿੱਲੇ ਨੇ, ਮਤਲਬ ਕਿ ਚਾਰ ਵਿੱਘੇ ਦਾ ਕਿੱਲਾ ਹੈ ਜੀ। ਇੱਥੇ ਚਾਲੀ ਵਿੱਘੇ ਟੋਟਲ ਜ਼ਮੀਨ ਬਣਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਲੋਕੇਸ਼ਨ ਬਾਰੇ ਸਮਝਾ ਦਿੰਦੇ ਹਾਂ ਜੀ ਕਿ ਅੱਜ ਅਸੀਂ ਆਏ ਕਿੱਥੇ ਹਾਂ। ਇਹ ਜ਼ਮੀਨ ਨਹਿਰ ਦੇ ਕੋਲੇ ਪੈਂਦੀ ਹੈ ਜੀ। ਇਹ ਜ਼ਮੀਨ ਨੂੰ ਪਿੰਡ ਤੋਂ ਰਸਤਾ ਵੀ ਆਉਂਦਾ ਹੈ ਅਤੇ ਆਹ ਨਹਿਰ ਦੀ ਪਟੜੀ ਵੀ ਲੱਗਦੀ ਹੈ ਜੀ। ਤਹਿਸੀਲ ਰਾਜਪੁਰੇ ਅਤੇ ਜ਼ਿਲ੍ਹੇ ਪਟਿਆਲੇ ਅੰਡਰ ਇਹ ਜ਼ਮੀਨ ਆਉਂਦੀ ਹੈ ਜੀ। ਜੋ ਰੋਡ ਰਾਜਪੁਰੇ ਤੋਂ ਪਟਿਆਲੇ ਵੱਲ ਨੂੰ ਗਿਆ ਹੈ, ਉਸ ਰੋਡ ਤੋਂ ਜ਼ਮੀਨ ਤੁਹਾਨੂੰ ਅੰਦਰ ਪੈ ਜਾਊਗੀ ਜੀ ਇਹ। ਠੀਕ ਹੈ ਜੀ। ਇੱਥੇ ਆਪਣੇ ਕੋਲੇ ਦਸ ਕਿੱਲੇ ਜ਼ਮੀਨ ਵਿਕਾਊ ਹੈ। ਇਸ ਪਟੜੀ ਤੋਂ ਦੋ ਕਿੱਲੇ ਨੀਚੇ ਉਤਰ ਕੇ ਜ਼ਮੀਨ ਹੈ। ਦੋ ਰਸਤੇ ਲੱਗਦੇ ਆ ਜੀ ਜ਼ਮੀਨ ਨੂੰ, ਇੱਕ ਪਿੰਡ ਤੋਂ ਤਿੰਨ ਗੱਠੇ ਦਾ ਅਤੇ ਦੂਜਾ ਨਹਿਰ ਨਹਿਰ ਵਾਲੀ ਪਟੜੀ। ਇਸ ਜ਼ਮੀਨ ਵਿੱਚ ਮੋਟਰ ਕਨੈਕਸ਼ਨ ਕੋਈ ਵੀ ਨਹੀਂ ਹੈਗਾ ਜੀ। ਸਿੰਚਾਈ ਲਈ ਨਹਿਰ ਵਿੱਚ ਮੋਗਾ ਲੱਗਿਆ ਹੋਇਆ ਹੈ, ਪਾਣੀ ਦੀ ਵਾਰੀ ਮਿਲਦੀ ਹੈ। ਠੀਕ ਹੈ ਜੀ, ਤੁਹਾਨੂੰ ਇੱਥੇ ਮੋਟਰ ਕੋਈ ਵੀ ਨਹੀਂ ਮਿਲਣੀ, ਨਹਿਰ ਦੀ ਪਾਣੀ ਦੀ ਵਾਰੀ ਜ਼ਰੂਰ ਮਿਲ ਜਾਊਗੀ। ਇੱਥੇ ਦਸ ਕਿੱਲੇ ਜ਼ਮੀਨ ਹੈ ਜੀ ਜੋ ਵਿਕਾਊ ਹੈ, ਛੋਟੀ ਮਿਣਤੀ ਦੇ ਦਸ ਕਿੱਲੇ। ਜੋ ਡਿਮਾਂਡ ਹੈ ਇਸ ਜ਼ਮੀਨ ਦੀ, ਤੀਹ ਲੱਖ ਰੁਪਏ ਪ੍ਰਤੀ ਕਿੱਲੇ ਦੀ ਡਿਮਾਂਡ ਹੈ ਜੀ। ਤਕਸੀਮ ਜ਼ਮੀਨ ਹੈ ਜੀ ਇਹ, ਬਿਲਕੁਲ ਲੈਨ ਜ਼ਮੀਨ ਵਿੱਚ ਕੋਈ ਵੀ ਨਹੀਂ ਹੈਗੀ, ਬਿਲਕੁਲ ਸਾਫ਼ ਜ਼ਮੀਨ ਹੈ ਜੀ, ਤੁਸੀਂ ਵੇਖ ਹੀ ਰਹੇ ਹੋ। ਜੇ ਕਿਸੇ ਵੀਰ ਨੇ ਇਸ ਜ਼ਮੀਨ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ 'ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਡਾਇਲ ਕਰ ਸਕਦੇ ਹੋ ਜੀ। ਇੱਕ ਵਾਰ ਦੁਬਾਰਾ ਤੋਂ ਰਿਪੀਟ ਰਿਪੀਟ ਕਰ ਦਿੰਦੇ ਹਾਂ। ਇੱਥੇ ਆਪਣੇ ਕੋਲ ਦਸ ਕਿੱਲੇ ਜ਼ਮੀਨ ਹੈ ਜੀ। ਰਾਜਪੁਰੇ ਤੋਂ ਤੁਹਾਨੂੰ ਇਹ ਜ਼ਮੀਨ ਬਾਰਾਂ ਤੋਂ ਤੇਰ੍ਹਾਂ ਕਿਲੋਮੀਟਰ ਪੈ ਜਾਊਗੀ। ਜੋ ਰਾਜਪੁਰੇ ਤੋਂ ਪਟਿਆਲੇ ਨੂੰ ਰੋਡ ਗਿਆ ਹੈ, ਉਸ ਰੋਡ ਤੋਂ ਤੁਹਾਨੂੰ ਪੰਜ ਤੋਂ ਛੇ ਕਿਲੋਮੀਟਰ ਅੰਦਰ ਪੈ ਜਾਊਗੀ। ਠੀਕ ਹੈ ਜੀ। ਨਹਿਰ ਦੇ ਲਵੇ ਜ਼ਮੀਨ ਦੀ ਲੋਕੇਸ਼ਨ ਹੈ, ਪਿੰਡ ਤੋਂ ਰਸਤਾ ਵੀ ਲੱਗਦਾ ਹੈ ਅਤੇ ਨਹਿਰ ਵਾਲੀ ਪਟੜੀ ਵੀ ਲੱਗਦੀ ਹੈ। ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਜ਼ਮੀਨ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜੋ ਇਸ ਤਰੀਕੇ ਦੀ ਇਸ ਤਰ੍ਹਾਂ ਦੀ ਜ਼ਮੀਨ ਲੱਭ ਰਹੇ ਨੇ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਅੱਗੇ ਆਉਣ ਵਾਲੀ ਹੋਰ ਜ਼ਮੀਨਾਂ ਬਾਰੇ ਪਤਾ ਲੱਗਦਾ ਰਹੇ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਨਵੀਂ ਜ਼ਮੀਨ 'ਤੇ।